ਹਾਏ ਤੇ ਅੰਬ।
ਓਏ ਤੂੰ ਇੱਥੇ ਅੰਬ ਚੂਪਣ ਆਇਆ ਵਾ? ਹੱਥ ਨਾ ਲਾਈ ਇਹਨਾਂ ਨੂੰ।
ਬਾਬਾ ਜੀ, ਇਹ ਉਹੀ ਅੰਬ ਹੈ ਜਿਹਨੂੰ ਕਹਿੰਦੇ ਹੁੰਦੇ ਤੂੰ ਇੱਥੇ ਅੰਬ ਲੈਣ ਆਇਆ।
ਓ ਇਹ ਅੰਬ ਨਾ ਖਾਈ, ਇਹ ਜ਼ਹਿਰੀਲਾ ਬੜਾ ਈ। ਨਿੱਕੇ ਹੁੰਦਿਆਂ ਮੈਂ ਖਾ ਲਿਆ ਸੀ, ਵੇਲਾ ਮੈਂ ਨਿੱਕਾ ਰਹਿ ਗਿਆ ਸੀ।
ਓਏ ਇਹ ਵੀ ਰਹਿ ਗਿਆ ਵਾ, ਇਹਨੇ ਕਿਹੜਾ 12 ਵਾਲੀ ਬੱਸ ਫੜਨੀ ਆ ਹੁਣ। ਓਏ ਇੱਥੇ ਬਹਿ ਜਾਓ, ਆ ਗਿਆ ਜੇ ਮੈਂ।
ਚੰਗਾ ਸਿਆਪੇ ਨੂੰ ਫੜੇ ਗਏ ਆ। ਉਹ ਕੋਈ ਹੱਲ ਨਹੀਂ ਹੋ ਸਕਦਾ?
ਓਏ ਕੋਈ ਮਿੰਨਤ ਤਰਲਾ ਨਾ ਕਰਕੇ ਵੇਖ ਲਈਏ, ਕੀ ਪਤਾ ਜਾਨ ਬਚ ਹੀ ਜਾਵੇ।
ਉਹ ਮੈਂ ਇੱਕ ਫਿਲਮ 'ਚ ਵੇਖਿਆ ਜੇ, ਮਿੰਨਤ ਤਰਲਾ ਕੀਤਾ ਨਾ ਜੰਮ ਜਾਨ ਬਖਸ਼ ਦਿੰਦਾ ਜੇ।
ਆਹੋ, ਇਦਾਂ ਹੀ ਹੁੰਦਾ ਵਾ।
ਉਹ ਤੇਰੇ ਤੇ ਮਿੰਨਤਾਂ ਤਰਲੇ ਕੀਤਿਆਂ ਦਾ ਵੀ ਕੋਈ ਫਾਇਦਾ ਨਹੀਂ ਆ।
ਕਿਉਂ?
ਸਾਡੀਆਂ ਤਾਂ ਲਾਸ਼ਾਂ ਬਾਹਰ ਪਈਆਂ, ਅਸੀਂ ਤੇ ਫਿਰ ਵੀ ਵਿੱਚ ਜਾ ਕੇ ਵੜ ਜਾਂਗੇ। ਉਹ ਜਿੰਨਾ ਚਿਰ ਨੂੰ ਤੂੰ ਪਹੁੰਚਣਾ ਵਾ, ਓਨਾ ਚਿਰ ਨੂੰ ਤੇ ਤੇਰੀ ਲਾਸ਼ ਵੀ ਮੱਛੀਆਂ ਨੇ ਖਾਣੀ ਆ।
ਉਹ ਇਹਨੇ ਹੁਣ ਫੁੱਲ ਕੇ ਬਾਹਰ ਨਿਕਲਣਾ ਈ।
ਓਏ ਤੂੰ ਕਿਉਂ ਹੱਸਦਾ ਓਏ?
ਉਹ ਮੈਂ ਤੇ ਤਾਂ ਹੱਸਦਾ ਵਾਂ ਕਿ ਤੇਰੇ ਜੋਕਾਂ ਕਿੱਥੇ ਕਿੱਥੇ ਲੱਗੀਆਂ ਹੋਣੀਆਂ।
ਓਏ ਸਿੱਧੇ ਹੋ ਜਾਓ, ਆ ਗਿਆ ਜੀ।
ਉਹ ਲਿਆ ਫੇ ਜੰਮੂ, ਕੀ ਆਂਦਾ ਵਹੀ ਖਾਤਾ?
ਪੰਮਾ ਸੇਵਕ ਅਰਜਨ, ਪਾਪ ਇਹਨਾਂ ਦੇ ਦਰਜਨ।
ਉਹ ਲਿਆ ਹਾਂ ਕਲਮ, ਕਰੀਏ ਇਹਨਾਂ ਦਾ ਹਿਸਾਬ।
ਕਾਹਦੇ ਹਿਸਾਬ? ਅਸੀਂ ਤੁਹਾਡੇ ਕੋਲ ਕਿਸ਼ਤਾਂ ਤੇ ਕੂਲਰ ਚੁੱਕਿਆ ਵਾ।
ਉਹ ਦੱਸਦੇ ਆ ਤੁਹਾਨੂੰ। ਓਏ ਆਪ ਤੇ ਲਵਾ ਲਏ ਤੁਸੀਂ ਏਸੀ, ਉਹ ਪਸ਼ੂ ਪੰਛੀਆਂ ਨੇ ਕਿੱਥੇ ਜਾਣਾ ਸੀ? ਆ ਵੜ ਵੜ ਕੇ ਰੁੱਖ ਤੇ ਬਣਾ ਲਏ ਤਖਤ ਪੋਸ਼, ਤੁਹਾਡੇ ਲੱਕ ਟੁੱਟੇ ਸੀ। ਓਏ ਹਵਾ ਜ਼ਹਿਰੀਲੀ ਕਰਤੀ, ਇੰਨਾ ਪ੍ਰਦੂਸ਼ਣ। ਉਹ ਤੁਸੀਂ ਕੁਦਰਤ ਦਾ ਆਨੰਦ ਨਹੀਂ ਲਿਆ, ਜਿਹੜਾ ਸਾਇੰਸ ਨੇ ਪਾਇਆ ਸੀ ਨਾ ਗੰਦ ਲਿਆ ਵਾ। ਤੇ ਜਿੱਦਾਂ ਚਿੜੀਆਂ ਸਮੇਂ ਤੋਂ ਪਹਿਲਾਂ ਮਰੀਆਂ ਨਾ, ਉਹ ਤੁਸੀਂ ਵੀ ਸਮੇਂ ਤੋਂ ਪਹਿਲਾਂ ਹੀ ਮਰਨਾ ਵਾ। ਕੋਈ ਨਹੀਂ, ਅਗਲਾ ਕੌਣ ਆ? ਹਾਂਜੀ ਸੇਵਕ ਜੀ।
ਹਾਂਜੀ।